ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਹਲਕਾ ਅਜਨਾਲਾ। ਮੈਂ ਇਸ ਵੇਲੇ ਧਰਮ ਪ੍ਰਕਾਸ਼, ਇੱਕ ਸਾਡੀ ਚੌਂਕੀ ਆ ਅਜਨਾਲੇ, ਬਿਲਕੁਲ ਦਰਿਆ ਦੇ ਕੰਢੇ ਤੇ ਖੜੇ ਆਪਾਂ ਔਰ ਬਿਲਕੁਲ ਹਿੰਦ ਪਾਕ ਬਾਰਡਰ ਦੇ ਨਾਲ ਜਿਹੜਾ ਖੜੇ ਆ। ਮੈਨੂੰ ਆ ਸਾਡੇ ਕਿਸਾਨ ਭਰਾ ਜਿਹੜੇ ਆ, ਇਹ ਇੱਥੇ ਲੈ ਕੇ ਆਏ ਆ, ਕਿਉਂਕਿ ਇੱਥੇ ਕਦੀ ਕੋਈ ਆਇਆ ਹੀ ਨਹੀਂ। ਔਰ ਸੱਚ ਗੱਲ ਇਹ ਆ ਕਿ ਮੈਂ ਵੀ ਪਹਿਲੀ ਵਾਰ ਆਇਆ ਔਰ ਇਹ ਮੈਨੂੰ ਦਿਖਾਉਣ ਲਿਆਏ ਸੀ ਤੇ ਮੈਂ ਤੁਹਾਨੂੰ ਵੀ ਜਿਹੜੀ ਗੱਲ ਦਿਖਾਉਣੀ ਚਾਹੁੰਦਾ, ਮੈਂ ਉਹ ਦਿਖਾਉਣੀ ਚਾਹੁੰਦਾ ਕਿ ਰਾਵੀ ਦਰਿਆ ਅਸਲ ਦੇ ਵਿੱਚ ਉਹ ਹੈ, ਆਹ ਸਾਰਾ ਦਰਿਆ ਨਵਾਂ ਬਣ ਗਿਆ। ਜ਼ਮੀਨ ਸਾਰੀ ਟੋਟਲ ਸਾਡੀ ਸੈਂਕੜੇ ਏਕੜ ਜ਼ਮੀਨ ਸੀਗੀ ਜਿਹੜੀ ਦਰਿਆ ਦੇ ਵਿੱਚ ਦਰਿਆ ਬੁਰਦ ਹੋ ਗਈ ਆ। ਉਹ ਅੱਗੇ ਜਿਹੜੇ ਰੁੱਖ ਨੇ, ਇਹ ਸਾਡੇ ਪੰਜਾਬ ਸਰਕਾਰ ਦਾ ਇੱਕ ਜੰਗਲ ਹੈ 300 ਏਕੜ ਦਾ। ਉਹ ਤੋਂ ਪਹਿਲੇ ਪਹਿਲੇ ਆਹ ਸਾਰਾ ਨਵਾਂ ਰਾਵੀ ਦਰਿਆ ਬਣ ਗਿਆ। ਇਹ ਨਵਾਂ ਰਾਵੀ ਦਰਿਆ ਸਾਡੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਬੁਰਦ ਹੋ ਗਈ ਇਹਨਾਂ ਗਰੀਬ ਕਿਸਾਨਾਂ ਦੀ। ਤੇ ਰਾਵੀ ਅਸਲ ਦੇ ਚ ਉਹ ਜਾ ਰਿਹਾ ਆਹ ਢਾਹ ਲੱਗ ਕੇ ਆਇਆ, ਜਦੋਂ ਪਾਣੀ ਆਇਆ ਇੱਧਰ ਉਹਨੇ ਆਪਣਾ ਨਵਾਂ ਰਸਤਾ ਜਿਹੜਾ ਬਣਾ ਲਿਆ। ਸਾਡੇ ਲਈ ਪ੍ਰੋਬਲਮ ਕੀ ਹੈ? ਸਾਡੇ ਲਈ ਪ੍ਰੋਬਲਮ ਇਹ ਆ ਦੋਸਤੋ ਕਿ ਅਸੀਂ ਇੰਡੀਆ ਗਵਰਨਮੈਂਟ ਨੂੰ ਕਈ ਵਾਰ ਬੇਨਤੀ ਕੀਤੀ ਹੈ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਇੰਡੀਆ ਗਵਰਨਮੈਂਟ ਦਾ ਇਸ਼ੂ ਹੈ। ਹੁਣ ਅਸੀਂ ਕਿਸਾਨਾਂ ਨੂੰ ਇੱਧਰ ਜਿਹੜੀ ਫਸਲ ਖਰਾਬ ਹੋਈ ਆ, ਇੱਧਰ ਵੀ ਪਾਣੀ ਪਾਣੀ ਸੀਗਾ, ਇਸ ਫਸਲ ਦਾ ਤੇ ਮੁਆਵਜ਼ਾ ਦੇ ਦੇਣਗੇ ਸਰਦਾਰ ਭਗਵੰਤ ਸਿੰਘ ਮਾਨ ਜੀ। ਉਹਨਾਂ ਨੇ ਅਨਾਉਂਸ ਵੀ ਕੀਤਾ, ਗਰਦੌਰੀਆਂ ਹੋ ਰਹੀਆਂ, ਸਭ ਕੁਝ ਹੋ ਰਹੀਆਂ, ਪਰ ਸਵਾਲ ਇਹ ਹੈ ਕਿ ਆਹ ਜਿਹੜੀ ਦਰਿਆ ਬੁਰਦ ਜ਼ਮੀਨ ਆ, ਇਹਦਾ ਮੁਆਵਜ਼ਾ ਕੌਣ ਦਊਗਾ? ਇੱਥੇ ਜ਼ਮੀਨ ਦਾ ਰੇਟ ਜਿਹੜਾ ਸੀਗਾ, ਮੈਨੂੰ ਕਿਸਾਨ ਦੱਸ ਰਹੇ ਸੀ 15 ਤੋਂ 20 ਲੱਖ, 22-22 ਲੱਖ ਰੁਪਈਆ ਏਕੜ ਸੀਗੀ, ਪਰ ਇਹ ਜ਼ਮੀਨ ਚਲੀ ਗਈ। ਦਰਿਆ ਬੁਰਦ ਜ਼ਮੀਨ ਦਾ ਕੋਈ ਮਾਲਕਾਨਾ ਜਿਹੜਾ, ਜਿਹੜੇ ਬੰਦੇ ਦੀ ਮਾਲਕੀ ਆ, ਉਹਨੂੰ ਵਿਚਾਰੇ ਨੂੰ ਕੋਈ ਪੈਸਾ ਨਹੀਂ ਮਿਲਦਾ। ਮਤਲਬ ਉਹਦੀ ਫਸਲ ਤੇ ਗਈ ਗਈ, ਪਰ ਉਹਦੀ ਜ਼ਮੀਨ ਹੀ ਚਲੀ ਗਈ, ਨਵਾਂ ਦਰਿਆ ਬਣ ਗਿਆ। ਹਿੰਦੁਸਤਾਨ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਚਾਹੀਦਾ ਹੈ। ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਸਾਨੂੰ 2000 ਕਰੋੜ ਰੁਪਈਆ, ਮੈਨੂੰ ਕਈ ਬੰਦਿਆਂ ਨੇ ਕਿਹਾ ਜੀ ਇੰਨਾ ਪੈਸਾ ਕੀ ਕਰਨਾ ਤੁਸੀਂ। ਮੈਂ ਇਹੀ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਸਾਡੇ ਨੁਕਸਾਨ ਦੀ ਕੈਲਕੂਲੇਸ਼ਨ ਕਰੋ ਤੁਸੀਂ ਅਜਨਾਲੇ ਦੀ। ਸਾਡਾ ਨੁਕਸਾਨ ਕੋਈ ਐ ਨਹੀਂ ਹੈ ਕਿ ਪਾਣੀ ਆ ਗਿਆ ਫਸਲ, ਸਾਡੀ ਜਿਹੜੀ ਜ਼ਮੀਨ ਰੁੜ ਗਈ ਆ, ਇਹ ਕਰੋੜਾਂ ਰੁਪਈਆਂ ਦੀ ਜ਼ਮੀਨ ਸੀਗੀ। ਬੜਾ ਟੌਪ ਦਾ ਝੋਨਾ, ਬੜੀ ਟੌਪ ਦੀ ਫਸਲ ਹੁੰਦੀ ਸੀਗੀ। ਇਸ ਕਰਕੇ ਮੈਂ ਐਡੀ ਦੂਰ ਮੈਨੂੰ ਕਿਸਾਨ ਲੈ ਕੇ ਆਏ ਆ, ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਕਿੱਦਾਂ ਦਰਿਆ ਇੱਕ ਹੋਰ ਬਣ ਗਿਆ ਔਰ ਇਹ ਦਰਿਆ ਨੇ ਤੋੜ ਹੀ ਕੋਟ ਰਜ਼ਾਦੇ ਤੱਕ ਸਾਡੀ ਸਾਰੀ ਜ਼ਮੀਨ ਜਿਹੜੀ ਆ ਉਹ ਰੋੜਤੀ। ਬਲਬੱਦੇ ਦਰਿਆ 'ਚ ਕੱਲ੍ਹ ਉੱਥੇ ਸੀਗਾ ਮੈਂ, ਉਹ ਸਾਰੀ ਜ਼ਮੀਨ ਦੇ ਰੋੜ ਕੇ ਲੈ ਗਿਆ। ਸੋ ਮੈਂ ਦੇਖ ਰਿਹਾ ਕਿ ਮਤਲਬ ਜਿਹੜਾ ਟੋਟਲੀ ਸਾਡਾ ਨੁਕਸਾਨ ਕਿੰਨਾ ਹੋਇਆ, ਕਿੱਥੇ ਕਿੱਥੇ ਕਿਸਾਨਾਂ ਦਾ ਨੁਕਸਾਨ ਹੋ ਗਿਆ। ਪਿੱਛੋਂ ਸੜਕਾਂ ਤੋਂ ਆਉਂਦੇ ਆ, ਉਹਦੇ ਹੈਲੀਕਾਪਟਰਾਂ ਤੋਂ ਹੋ ਕੇ ਚੱਲ ਜਾਂਦੇ ਆ। ਇੱਥੇ ਸਾਰਾ ਆਓ ਨਾ ਮੋਦੀ ਸਾਹਿਬ, ਆਹ ਵੇਖੋ, ਤੁਹਾਨੂੰ ਪਤਾ ਲੱਗੇ ਕਿ ਕਿਸਾਨ ਕਿੱਥੇ ਰੁੜ ਗਏ, ਉਹਨਾਂ ਦੀ ਜ਼ਮੀਨ ਕਿੱਥੇ ਰੁੜ ਗਈ ਹੈ।
ਤੁਸੀਂ ਆਏ ਹੀ ਪਿੱਛੇ ਉੱਥੇ ਪਠਾਨਕੋਟ, ਗੁਰਦਾਸਪੁਰ ਮਿਲ ਕੇ ਚਲੇ ਗਏ ਲੋਕਾਂ ਨੂੰ। ਤੁਹਾਡੇ ਮੰਤਰੀ ਆਉਂਦੇ ਆ, ਸੜਕਾਂ ਤੇ ਫਿਰ ਕੇ ਚਲੇ ਜਾਂਦੇ ਆ। ਆਹ ਆ ਸਰ ਅਸਲ ਦੇ ਵਿੱਚ ਜਿਹੜਾ ਨੁਕਸਾਨ ਵੇਖਣ ਵਾਲਾ ਕਿ ਰਾਵੀ ਨੇ ਸਾਡੇ ਕਿਸਾਨਾਂ ਨੂੰ ਕਿੱਦਾਂ ਤਬਾਹ ਕਰ ਦਿੱਤਾ। ਇਸ ਕਰਕੇ ਮੈਂ ਤੁਹਾਨੂੰ ਹਲਕਾ ਵਿਧਾਇਕ ਹੋਣ ਦੇ ਨਾਤੇ ਫਿਰ ਅਪੀਲ ਕਰੂੰਗਾ ਕਿ ਸਾਨੂੰ 2000 ਕਰੋੜ ਰੁਪਈਆ ਜਿਹੜਾ ਚਾਹੀਦਾ, 2000 ਕਰੋੜ, ਫਿਰ ਅਜਨਾਲਾ ਦੁਬਾਰਾ ਬਿਲਟ ਹੋਊਗਾ। ਨਹੀਂ ਤੇ ਤੁਸੀਂ ਆਪ ਦੇਖੋ, ਤੁਹਾਨੂੰ ਮੈਂ ਵੀਡੀਓ ਭੇਜੂੰਗਾ, ਤੁਸੀਂ ਆਪ ਦੇਖ ਲਿਓ ਵੀ ਆਹ ਇਦਾਂ ਦਾ ਵਿਚਾਰਿਆਂ ਦਾ ਕੀ ਹਾਲ ਆ, ਕਿਸਾਨ ਖਲੋਤੇ ਵਿਚਾਰੇ। ਇਹ ਮੈਨੂੰ ਟਰੈਕਟਰਾਂ ਤੇ ਲੈ ਕੇ ਆਏ, ਇੱਥੇ ਗੱਡੀ ਨਹੀਂ ਆਉਂਦੀ, ਗੱਡੀਆਂ ਪਿੱਛੇ ਰਹਿ ਗਈਆਂ। ਅਸੀਂ 5-7 ਕਿਲੋਮੀਟਰ ਟਰੈਕਟਰਾਂ ਤੇ ਇੱਥੇ ਚੜ੍ਹ ਕੇ ਆਏ ਆ ਵੇਖਣ ਵਾਸਤੇ, ਕਿਉਂਕਿ ਮੈਂ ਆਪ ਮਤਲਬ ਇਹਦੇ ਹੜ੍ਹਾਂ ਤੋਂ ਬਾਅਦ, ਹੁਣ ਸੈਸ਼ਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਦਿੱਲੀ ਸਾਡੀ ਮਤਲਬ ਜਿਹੜੀ ਆ ਤੁਸੀਂ ਇਹ ਲਿਖ ਕੇ ਭੇਜੋ। ਸਾਡਾ ਬੜਾ ਵੱਡਾ ਮਸਲਾ ਕਿ ਜਿਸ ਕਿਸਾਨ ਦਾ 20 ਲੱਖ ਦਾ ਖੇਤ ਰੁੜ੍ਹ ਗਿਆ, ਉਹਨੂੰ ਪੈਸਾ ਕੋਈ ਵੀ ਨਾ ਦੇਵੇ ਸਰਕਾਰ। ਇਹ ਤੇ ਬੜਾ ਅਨਿਆਂ ਵਾਲੀ ਗੱਲ ਹੈ। ਸੋ ਮੈਂ ਫਿਰ ਇੱਕ ਵਾਰ ਅੱਜ ਮੰਗ ਕਰਦਾ ਇਸ ਥਾਂ ਤੇ ਖਲੋ ਕੇ, ਇਹ ਮੇਰਾ ਖਿਆਲ ਹੈ ਕਿ ਸਭ ਤੋਂ ਅਖੀਰ ਦੇ ਉੱਤੇ ਹੀ ਆਪਾਂ ਹੁਣ ਖਲੋਤੇ ਆ। ਅੱਗੇ ਉਹ ਸਾਡਾ ਜੰਗਲ ਆ ਜਿਹੜਾ ਸਾਹਮਣੇ ਤੁਸੀਂ ਵੇਖ ਰਹੇ ਹੋ, ਉਸ ਤੋਂ ਅੱਗੇ ਫਿਰ ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ। ਸੋ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਕਿਉਂਕਿ ਮੈਨੂੰ ਇਹ ਕਈ ਦਿਨਾਂ ਦੇ ਕਹਿ ਰਹੇ ਸੀ, ਪਹਿਲਾਂ ਤਾਂ ਆਉਣ ਲਈ ਰਸਤਾ ਹੀ ਨਹੀਂ ਸੀ, ਪਾਣੀ ਇੰਨਾ ਜ਼ਿਆਦਾ ਸੀਗਾ, ਤੇ ਕਹਿੰਦੇ ਜੀ ਸਾਡਾ ਹਾਲ ਵੀ ਵੇਖ ਕੇ ਆਓ ਜੀ, ਸਾਡੀਆਂ ਜ਼ਮੀਨਾਂ ਕਿੱਧਰ ਚਲ ਗਈਆਂ। ਤੇ ਮੈਂ ਇਹਨਾਂ ਦਾ ਵਾਅਦਾ ਕੀਤਾ ਸੀ ਕਿ ਮੈਂ ਆਊਂਗਾ ਜ਼ਰੂਰ, ਭਾਵੇਂ ਜੋ ਮਰਜ਼ੀ ਹੋ ਜੇ। ਅੱਜ ਸਾਨੂੰ ਮਤਲਬ ਗੱਡੀਆਂ ਭਾਵੇਂ ਹੁਣ ਅਸੀਂ, ਮੈਨੂੰ ਲੱਗਦਾ ਕਿ 5-6 ਕਿਲੋਮੀਟਰ ਅਸੀਂ ਟਰੈਕਟਰਾਂ ਤੇ ਚੜ੍ਹ ਕੇ ਆਏ ਹਾਂ, ਕਿਉਂਕਿ ਗੱਡੀ ਨਹੀਂ ਆ ਸਕਦੀ। ਸੋ ਵੇਖਿਆ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਹਾਡੀ ਮਦਦ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਸਾਡਾ ਇਹ ਕਾਨੂੰਨ ਬਣਾਓ ਕੋਈ, ਦਰਿਆ ਬੁਰਦ ਜ਼ਮੀਨ ਦਾ ਜਿਹੜਾ ਉਹ ਕਾਨੂੰਨ ਬਣਾਓ, ਵਿਚਾਰੇ ਕਿਸਾਨ ਕਿੱਥੇ ਜਾਣ। ਇਹ ਮੈਂ ਤੁਹਾਨੂੰ ਦਿਖਾਉਣ ਲੈ ਕੇ ਆਇਆ ਸੀ ਦੁਨੀਆ ਭਰ ਦੇ ਪੰਜਾਬੀਆਂ ਨੂੰ, ਜਿੱਥੇ ਵੀ ਜਿਸ ਵੀ ਨੁੱਕਰ 'ਤੇ ਬੈਠੇ ਹੋ ਸਰ, ਇਸ ਗੱਲ ਨੂੰ ਤੁਸੀਂ ਦੇਖੋ ਕਿ ਅਜਨਾਲੇ ਦਾ ਕੀ ਹਾਲ ਬਣ ਗਿਆ। ਮੈਂ ਤੁਹਾਨੂੰ ਬਸ ਇਹ ਦਿਖਾਉਣਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।